ਭ੍ਰਿਸ਼ਟਾਚਾਰ ਮਾਮਲੇ 'ਚ ਗ੍ਰਿਫਤਾਰ ਐਮਐਲਏ ਰਮਨ ਅਰੋੜਾ ਦੇ ਬਾਹਰ ਆਉਂਦੇ ਹੀ ਉਹਨਾਂ ਦੀ ਮਸਤੀ ਸ਼ੁਰੂ ਹੋ ਗਈ ਹੈ। ਰਮਨ ਅਰੋੜਾ, ਜਿਸ ਤੇ ਭ੍ਰਿਸ਼ਟਾਚਾਰ, ਜਬਰਨ ਵਸੂਲੀ ਤੇ ਧਮਕਾਉਣ ਦੇ ਇਲਜ਼ਾਮ ਲੱਗੇ ਸੀ, ਨੂੰ ਕੁਝ ਦਿਨ ਪਹਿਲਾਂ ਹੀ ਪੁਲਿਸ ਧੱਕੇ ਮਾਰ ਕੇ ਲੈ ਕੇ ਜਾ ਰਹੀ ਸੀ ਤੇ ਹੁਣ ਜ਼ਮਾਨਤ ਤੇ ਬਾਹਰ ਆ ਚੁੱਕੇ ਨੇ ਤੇ ਠੁਮਕੇ ਲਗਾ ਰਹੇ ਨੇ। ਇੰਨਾ ਹੀ ਨਹੀਂ, ਮੰਦਰ 'ਚ ਇੱਕ ਸਮਾਗਮ ਦੌਰਾਨ ਉਹਨਾਂ ਨੂੰ ਸਰੋਪਾ ਵੀ ਦਿੱਤਾ ਜਾ ਰਿਹਾ, ਜਿਵੇਂ ਵਿਧਾਇਕ ਜੇਲ੍ਹ 'ਚੋਂ ਨਹੀਂ ਬਲਕਿ ਕੋਈ ਜੰਗ ਜਿੱਤ ਕੇ ਆਇਆ ਹੋਵੇ। ਜਿਸ ਤਰ੍ਹਾਂ ਇਹ ਬਾਹਰ ਆ ਕੇ ਜਸ਼ਨ ਮਨਾਏ ਜਾ ਰਹੇ ਨੇ, ਅਜਿਹਾ ਲੱਗ ਰਿਹਾ ਹੈ ਕਿ ਉਹ ਲੋਕਾਂ ਨੂੰ ਦੱਸ ਰਹੇ ਨੇ ਕਿ ਭ੍ਰਿਸ਼ਟਾਚਾਰ ਕਰਨਾ ਇੱਕ ਕਲਾ ਹੈ ਜਿਸ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ ਹੈ। ਦੱਸ ਦਈਏ ਕਿ ਇਹ ਉਹੀ ਬਾਲਾਜੀ ਮੰਦਰ ਹੈ ਜਿੱਥੇ ਇੱਕ ਵਾਰ ਰਮਨ ਅਰੋੜਾ ਨੂੰ ਬੇਦਖਲ ਕੀਤਾ ਗਿਆ ਸੀ ਤੇ ਹੁਣ ਉੱਥੇ ਹੀ ਵਿਧਾਇਕ ਦੇ ਠੁਮਕੇ ਦੇਖਣ ਨੂੰ ਮਿਲ ਰਹੇ ਨੇ। ਦਿਲਚਸਪ ਗੱਲ ਇਹ ਹੈ ਕਿ ਜਿਹੜੇ ਲੋਕਾਂ ਦਾ ਦਿਵਾਲਾ ਕੱਢਿਆ ਗਿਆ ਵਿਧਾਇਕ ਦੇ ਵੱਲੋਂ, ਉਹੀ ਲੋਕ ਉਹਨਾਂ ਦੇ ਨਾਲ ਜਸ਼ਨ ਮਨਾ ਰਹੇ ਨੇ। ਭ੍ਰਿਸ਼ਟਾਚਾਰ ਦੇ ਸਾਰੇ ਰਿਕਾਰਡ ਤੋੜ ਦਿੱਤੇ, ਜਬਰਨ ਵਸੂਲੀ, ਫਰਜ਼ੀ ਨੋਟਿਸ, ਦੁਕਾਨਦਾਰਾਂ, ਡਾਕਟਰਾਂ, ਸਕੂਲ ਤੇ ਹਸਪਤਾਲ ਨੂੰ ਧਮਕਾਉਣਾ, ਇਹ ਇਲਜ਼ਾਮ ਉਹਨਾਂ ਤੇ ਲੱਗੇ ਨੇ ਤੇ ਹੁਣ ਜ਼ਮਾਨਤ ਤੇ ਬਾਹਰ ਆ ਕੇ ਐਮਐਲਏ ਹਾਸਲ ਕੀਤੀਆਂ ਆਪਣੀਆਂ ਇਹਨਾਂ ਪ੍ਰਾਪਤੀਆਂ ਦਾ ਜਸ਼ਨ ਮਨਾ ਰਹੇ ਨੇ। ਸੋਸ਼ਲ ਮੀਡੀਆ ਤੇ ਹੱਸ ਕੇ ਤਾਂ ਇਸ ਤਰ੍ਹਾਂ ਫੋਟੋਆਂ ਅਪਲੋਡ ਕਰ ਰਹੇ ਨੇ ਜਿਵੇਂ ਜਨਤਾ ਦਾ ਦਰਦ ਉਹਨਾਂ ਲਈ ਸਿਰਫ ਇੱਕ ਬੈਕਗ੍ਰਾਉਂਡ ਮਿਊਜ਼ਿਕ ਹੋਵੇ। ਉਧਰ ਆਮ ਆਦਮੀ ਪਾਰਟੀ ਨੇ ਵੀ ਚੁੱਪੀ ਧਾਰੀ ਹੋਈ ਹੈ ਕਿ ਚਾਰਜ ਸ਼ੀਟ, ਵਿਜੀਲੈਂਸ, ਇਹ ਸਭ ਦਿਖਾਵਾ ਸੀ। ਰਮਨ ਅਰੋੜਾ ਇੰਨੇ ਗੰਭੀਰ ਇਲਜ਼ਾਮਾਂ ਦਾ ਜੋ ਸਾਹਮਣਾ ਕਰ ਰਹੇ ਨੇ, ਉਹ ਅਜੇ ਵੀ ਵਿਧਾਇਕ ਦੇ ਅਹੁਦੇ ਤੇ ਨੇ। ਜ਼ਮਾਨਤ ਤੇ ਆ ਕੇ ਜਸ਼ਨ ਮਨਾ ਰਹੇ ਨੇ, ਪਰ ਪਾਰਟੀ ਕੋਈ ਐਕਸ਼ਨ ਕਿਉਂ ਨਹੀਂ ਲੈ ਰਹੀ? ਲੋਕ ਵੀ ਦੁਵਿਧਾ 'ਚ ਨੇ ਕਿ ਕੰਮ ਉਸ ਵਿਧਾਇਕ ਤੋਂ ਕਰਵਾਈਏ ਜੋ ਨੱਚਣ 'ਚ ਬਿਜ਼ੀ ਹੈ ਜਾਂ ਹਲਕਾ ਇੰਚਾਰਜ ਨਿਤਿਨ ਕੋਹਲੀ ਤੋਂ, ਜਿਨ੍ਹਾਂ ਕੋਲ ਕੋਈ ਜਵਾਬ ਹੀ ਨਹੀਂ ਹੈ। ਕਿ ਹੁਣ ਇਹ ਸਾਫ਼ ਕਰ ਦਿੱਤਾ ਗਿਆ ਕਿ ਭ੍ਰਿਸ਼ਟਾਚਾਰ ਇੱਕ ਡਿਗਰੀ ਬਣ ਗਈ ਹੈ, ਜੇਲ੍ਹ 'ਚੋਂ ਬਾਹਰ ਆਉਣਾ ਇੱਕ ਜਸ਼ਨ ਮਨਾਉਣ ਦਾ ਮੌਕਾ ਹੈ? ਤੇ ਸਭ ਤੋਂ ਵੱਡਾ ਸਵਾਲ, ਕੀ ਐਮਐਲਏ ਤੇ ਪਾਰਟੀ ਵਿਚਾਲੇ ਕੋਈ ਅੰਦਰ ਖਾਤੇ ਸੈਟਿੰਗ ਹੋ ਗਈ ਹੈ, ਕੋਈ ਸਮਝੌਤਾ ਹੋ ਗਿਆ? ਜੇਕਰ ਇਹਨਾਂ ਸਵਾਲਾਂ ਦਾ ਜਵਾਬ ਹਾਂ ਹੈ ਤਾਂ ਜਨਤਾ ਦਾ ਭਰੋਸਾ ਤੇ ਪਾਰਟੀ ਦੀ ਸਾਖ ਦੋਵਾਂ ਦਾ ਦਿਵਾਲਾ ਨਿਕਲ ਚੁੱਕਿਆ ਹੈ।